ਲੋ ਜੀ, ਦੇਖੋ ਕੁਦਰਤੀ ਪਾਣੀ ਆ, ਨੈਚੁਰਲ ਪਾਣੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਦਿਖਦਾ ਪਿਆ ਝਰਨਾ, ਕਿੰਨਾ ਪਿਆਰਾ ਲੱਗਦਾ ਪਿਆ ਆ। ਤੇ ਲੋ ਜੀ, ਇਹ ਦੇਖੋ। ਇੱਥੇ ਕਿੱਥੋਂ ਆਏ ਆ ਕੁੱਕ ਸਾਹਿਬ? ਅੱਛਾ ਜੀ, ਅੱਛਾ। ਇੱਧਰ ਇੱਕ ਹੋਰ ਗੁਫਾ ਸਾਨੂੰ ਮਿਲੀ ਆ, ਇਹ ਵੀ ਬਾਘ ਦੀ ਗੁਫਾ ਆ, ਚੀਤੇ ਸ਼ੇਰ ਦੀ ਜ਼ਰੂਰ ਹੋ ਸਕਦੀ ਹੈ ਗੁਫਾ ਜੀ। ਜ਼ਰੂਰ ਵੀ ਦੇਖੋ ਜੀ, ਵਿੱਚ ਬੋਲ ਰਿਹਾ ਹੈ ਬਾਘ ਜੀ, ਜ਼ਰੂਰ ਦੇਖ ਸਕਦੇ ਹੋ ਤੁਸੀਂ ਜੀ ਨਜ਼ਦੀਕ। ਲੋ ਲੋ ਜੀ, ਕੁਦਰਤੀ ਨਜ਼ਾਰੇ ਤੇ ਬਹੁਤ ਸੋਹਣਾ ਲੱਗਦਾ ਆ। ਤੇ ਇਹ ਆ ਜੀ। ਤੇ ਇੱਥੇ ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ ਹੈਗਾ ਤੇ ਫ੍ਰੀ ਆ ਬਿਲਕੁਲ। ਦੇਖੋ ਨਜ਼ਾਰਾ ਕਿੰਨਾ ਸੋਹਣਾ ਆ ਤੇ ਬਹੁਤ ਸੋਹਣਾ ਲੱਗਦਾ ਆ ਤੇ ਇੱਕ ਵਾਰੀ ਆਓ ਇੱਥੇ ਤੇ ਲੋ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਅੱਜ ਇੱਕ ਨਵੇਂ ਬਲੌਗ 'ਚ। ਤੇ ਅੱਜ ਤੁਸੀਂ ਪਿੱਛੇ ਦੇਖ ਲਿਆ ਤੇ ਅਸੀਂ ਆਏ ਆ ਪਹਾੜੀਆਂ, ਪਹਾੜ 'ਚ, ਤੇ ਇਹ ਵੀ ਹੁਸ਼ਿਆਰਪੁਰ ਦੇ ਵਿੱਚ ਹੀ ਆ। ਤੇ ਦੇਖਣ ਆਏ ਆ ਝਰਨਾ, ਤੁਹਾਨੂੰ ਵੀ ਦਿਖਾਉਂਦੇ ਆ ਕਿ ਕੋਈ ਇੱਥੇ ਪੈਸਾ ਨਹੀਂ ਲੱਗਦਾ, ਕੋਈ ਰੁਪਈਆ ਨਹੀਂ ਲੱਗਦਾ, ਫ੍ਰੀ ਆਓ, ਘੁੰਮੋ ਫਿਰੋ, ਖਾਓ ਪੀਓ, ਐਸ਼ ਕਰੋ ਤੇ ਘਰ ਨੂੰ ਜਾਓ। ਚਲੋ ਜੀ, ਦਿਖਾਣੇ ਆ, ਵੀਡੀਓ ਨਾਲ ਬਣੇ ਰਹੀਓ। ਪਿੱਛੇ ਝਰਨੇ ਦੀ ਆਵਾਜ਼ ਆਉਂਦੀ ਵੀ ਹੋਊਗੀ ਤੁਹਾਨੂੰ, ਤੇ ਵੀਡੀਓ ਨਾਲ ਬਣੇ ਰਹੀਓ, ਤੁਹਾਨੂੰ ਦਿਖਾਣੇ ਆ। ਇੱਥੇ ਝਰਨਾ ਆ, ਕੋਈ ਪੈਸਾ ਨਹੀਂ ਲੱਗਦਾ। ਜਿਨ੍ਹਾਂ ਨੇ ਗਰਮੀਆਂ ਛੁੱਟੀਆਂ ਹਨਾ 'ਚ ਆਉਣਾ ਹੈ ਤੇ ਇੱਥੇ ਆਓ, ਕੋਈ ਰੁਪਈਆ ਨਹੀਂ ਲੱਗਦਾ, ਘੁੰਮੋ ਫਿਰੋ। ਤੇ ਤੁਹਾਨੂੰ ਪਿੱਛੇ ਸਾਰਾ ਦਿਖਾਣੇ ਆ ਤੇ ਵੀਡੀਓ ਨਾਲ ਬਣੇ ਰਹੀਓ। ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਚਲੋ ਚੱਲਦੇ ਆ। ਲੋ ਜੀ, ਅਸੀਂ ਦੇਖਣ ਚੱਲੇ ਆ ਝਰਨਾ। ਤੇ ਦੇਖੋ ਜੀ, ਬਿਲਕੁਲ ਠੰਡੀ ਹਵਾ, ਆਹਾ ਹਾ, ਕਿਆ ਕਿਆ ਬਾਤਾਂ ਆ।
ਜੰਗਲੀ ਕਬੂਤਰ।
ਹਾਂ, ਲੋ ਜੀ, ਇਹ ਝਰਨੇ ਦਾ ਪਾਣੀ ਸਾਰਾ ਆਉਂਦਾ ਤੇ ਤੁਹਾਨੂੰ ਵੀ ਦਿਖਾਉਂਦੇ।
ਹੂੰ।
ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਆ। ਲੋ ਜੀ, ਦੇਖੋ ਜੀ, ਅਸੀਂ ਜਾ ਰਹੇ ਹਾਂ ਝਰਨੇ ਤੇ, ਤੇ ਇਸ ਤਰ੍ਹਾਂ ਰਸਤਾ ਜਾਂਦਾ ਝਰਨੇ ਨੂੰ, ਪਾਣੀ ਦੇ ਵਿੱਚੋਂ ਜਾ ਹੁੰਦਾ ਹੈ। ਦੇਖੋ ਤੁਸੀਂ,
ਇਹ ਝਰਨਾ।
ਬਿਲਕੁਲ ਬਿਲਕੁਲ ਕੁਦਰਤੀ ਨਜ਼ਾਰੇ ਲਓ ਜੀ, ਕੁਦਰਤੀ ਨਜ਼ਾਰੇ ਦੇਖੋ ਜੀ। ਝਰਨਾ ਪੈਂਦਾ ਹੈ ਇਹ ਪਹਿ ਇਹ ਝਰਨਾ ਪੈਂਦਾ ਹੈ ਅੱਗੇ, ਇਸ ਤੋਂ ਅੱਗੇ ਜਿਹੜਾ ਦੂਜਾ ਝਰਨਾ ਪੈਂਦਾ ਹੈ। ਪਹਿਲਾਂ ਇਹ ਝਰਨਾ ਦਿਖਾਉਂਦੇ ਤੁਹਾਨੂੰ, ਤੇ ਇਹ ਛੋਟਾ ਝਰਨਾ ਹੈ ਤੇ ਵੱਡਾ ਝਰਨਾ ਅੱਗੇ ਜਾ ਕੇ ਆ। ਤੇ ਲੋ ਜੀ, ਤੁਹਾਨੂੰ ਇਹ ਵੀ ਝਰਨੇ ਦੇ ਨਜ਼ਾਰੇ ਦਿਖਾਣੇ ਆ। ਇਸ ਤਰ੍ਹਾਂ ਉਤਰ ਕੇ ਆ। ਇਹ ਲੋ ਜੀ, ਤੇ ਜਿੱਦਾਂ ਕਿ ਪਹਿਲਾਂ ਵੀ ਮੈਂ ਕਿਹਾ, ਜਿਹੜੀ ਫੀਲਿੰਗ ਤੁਸੀਂ ਹੈ ਨਾ ਜਿਹੜੀ ਫੀਲਿੰਗ ਤੁਸੀਂ ਜੰਮੂ ਕਸ਼ਮੀਰ 'ਚ ਲੈਣ ਜਾਂਦੇ ਆ ਨਾ, ਉਹ ਫੀਲਿੰਗ ਆ ਤੁਸੀਂ ਇੱਥੇ ਲਵੋ। ਫ੍ਰੀ ਆ, ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ, ਇੰਜੋਏ ਕਰੋ, ਪਰ ਗੰਦ ਨਾ ਪਾਓ। ਗੰਦ ਵੀ ਬਹੁਤ ਪਾਇਆ, ਦੇਖੋ ਇੱਥੇ ਪਲਾਸਟਿਕ ਦੀਆਂ ਬੋਤਲਾਂ ਸੁੱਟੀਆਂ ਹੋਈਆਂ ਆ। ਤੇ ਆਓ, ਖਾਓ, ਪੀਓ, ਹੈ ਨਾ, ਐਸ਼ ਕਰਕੇ ਜਾਓ, ਪਰ ਗੰਦ ਨਹੀਂ ਪਾਉਣਾ ਚਾਹੀਦਾ। ਤੇ ਉਹ ਦੇਖੋ ਸਾਹਮਣੇ ਜੀ, ਬਹੁਤ ਸੋਹਣਾ ਵੀ ਆ। ਤੇ ਝਰਨਾ ਚੱਲਦਾ ਪਿਆ ਆ, ਇਹ ਅੱਗੇ ਆ ਜਾਂਦਾ ਆ ਤੇ ਦੂਜਾ ਝਰਨਾ ਹੈਗਾ ਗਾਂਹ ਜਾ ਕੇ। ਉਹ ਦੇਖੋ ਸਾਹਮਣੇ ਚੱਲਦਾ ਪਿਆ ਝਰਨਾ, ਤੇ ਜਾ ਕੇ ਦਿਖਾਉਂਦੇ ਆ ਪੱਥਰਾਂ ਦੇ ਵਿੱਚੋਂ ਦੀ। ਵੀਡੀਓ ਨਾਲ ਬਣੇ ਰਹੀਓ ਉੱਦਾਂ। ਲਓ ਜੀ, ਲਵੋ ਜੀ ਨਜ਼ਾਰੇ, ਬਹੁਤ ਸੋਹਣਾ ਇੰਜੋਏ ਕਰਨ ਵਾਲੀ ਜਗ੍ਹਾ ਆ। ਹਾਂ ਹਨਾ, ਇਹ ਵੀਡੀਓ ਤਾਂ ਅਸੀਂ ਲਿਆਏ ਆ ਤੁਹਾਡੇ ਸਾਹਮਣੇ ਕਿ ਜਿਨ੍ਹਾਂ ਨੇ ਗਰਮੀਆਂ 'ਚ ਨਾ ਕਿਤੇ ਠੰਡੀ ਜਗ੍ਹਾ ਲੱਭਦੇ ਘੁੰਮਣ ਫਿਰਨ ਨੂੰ ਨਾ, ਉਹ ਇੱਥੇ ਆਓ। ਪਹਿਲਾਂ ਕਿਹਾ ਜਿਨ੍ਹਾਂ ਨੇ ਹੈ ਨਾ ਇੰਜੋਏ ਕਰਨ ਜਾਂਦੇ ਆ, ਜੰਮੂ ਕਸ਼ਮੀਰ ਜਾਂਦੇ ਆ ਨਾ, ਇੰਨਾ ਇੰਨਾ ਪੈਸਾ ਖਰਚ ਕੇ ਕੂਕਾ ਨੇੜ ਜਾਂਦੇ ਆ ਤੁਸੀਂ, ਤੇ ਉਹਦੇ ਨਾਲੋਂ ਤਾਂ ਤੁਸੀਂ ਇੱਥੇ ਆਓ, ਕੋਈ ਪੈਸਾ ਨਹੀਂ ਲੱਗਦਾ ਹੈਗਾ, ਫ੍ਰੀ ਆ ਹੈ ਨਾ। ਤੇ ਸਾਹਮਣੇ ਦੇਖਣ ਜਾਏ, ਦੇਖੋ ਪਹਾੜ ਕਿੱਦਾਂ ਦਿਸਦੇ ਪਏ ਆ, ਪਹਾੜ ਦਿਸਦੇ ਆ, ਇਹਨਾਂ 'ਚ ਪਾਣੀ ਦਿਸਦਾ ਪਿਆ। ਤੇ ਅੱਗੇ ਜਾ ਕੇ ਬਾਕੀ ਦੇਖਦੇ ਆ। ਤੇ ਬਹੁਤ ਸੋਹਣਾ ਨਜ਼ਾਰਾ ਇਹ ਵੀ। ਇਹ ਦੇਖੋ, ਇਹ ਪਹਾੜ ਦਿਸਦੇ ਪਏ ਇੱਥੇ ਵੀ, ਪਹਾੜਾਂ 'ਚ ਉਹ ਪਾਣੀ ਦਿਸਦਾ ਪਿਆ ਹੈ, ਦੇਖੋ ਜੀ, ਸ਼ਾਇਦ ਦਿਸਦਾ ਵੀ ਹੋਊਗਾ ਤੁਹਾਨੂੰ। ਆਹ ਦੇਖੋ, ਇਹ ਪਾਣੀ ਦਿਸਦਾ ਪਹਾੜਾਂ 'ਚ ਜੀ। ਆਹ ਦੇਖੋ, ਇਹ ਦੇਖੋ ਪਾਣੀ ਕਿੱਦਾਂ ਦਿਸਦਾ ਪਿਆ ਪਹਾੜਾਂ 'ਚ। ਤੇ ਸਾਹਮਣੇ ਹੈਗਾ ਝਰਨਾ, ਇਹ ਹੈਗਾ ਛੋਟਾ ਝਰਨਾ, ਇਹ ਦੇਖੋ, ਇਹ ਵੀ ਬਹੁਤ ਸੋਹਣਾ ਲੱਗਦਾ। ਲਿਓ ਜੀ, ਕਰੋ ਨਜ਼ਾਰੇ ਝਰਨੇ, ਲਵੋ ਜੀ ਨਜ਼ਾਰੇ ਝਰਨੇ ਦੇ। ਆਵੋ, ਕੋਈ ਪੈਸਾ ਨਹੀਂ ਹੈਗਾ, ਠਾਣਾ ਡੈਮ ਦੇ ਕੋਲ ਹੀ ਇਹ ਝਰਨਾ ਪੈਂਦਾ ਆ। ਇੱਕ ਵਾਰੀ ਜ਼ਰੂਰ ਆਵੋ, ਇੰਜੋਏ ਕਰੋ, ਬਹੁਤ ਸੋਹਣਾ ਇਸ ਬਿਲਕੁਲ ਸ਼ੁੱਧ ਪਾਣੀ ਆ, ਦੇਖਿਆ ਜਾਵੇ ਤਾਂ ਇਹ ਦੇਖੋ ਸ਼ੁੱਧ ਪਾਣੀ ਆ। ਇਹ ਦੇਖੋ, ਲੋ ਜੀ, ਇਹ ਦੇਖੋ, ਇਹ ਹੈ ਰਸਤਾ ਤੇ ਚੱਲਦੇ ਆ। ਇਹ ਤੁਹਾਨੂੰ ਹਲਕੀ ਹਲਕੀ ਆਵਾਜ਼ ਆ ਵੀ ਰਹੀ ਹੋਊਗੀ ਝਰਨੇ ਦੀ। ਤੇ ਕੁਦਰਤੀ ਨਜ਼ਾਰੇ, ਜਿਨ੍ਹਾਂ ਨੇ ਗਰਮੀਆਂ ਚ ਆਉਣਾ ਤੇ ਇੱਥੇ ਆਓ, ਇੱਥੇ ਕੋਈ ਪੈਸਾ ਨਹੀਂ ਲੱਗਦਾ ਹੈਗਾ। ਤੇ ਇਹ ਦੇਖੋ ਇਸ ਤਰ੍ਹਾਂ ਆ।
ਤੇ ਬਾਕੀ ਦਿਖਾਉਣੇ ਤੁਹਾਨੂੰ ਝਰਨਾ ਵੀ, ਆਵਾਜ਼ ਤੋਂ ਵੀ ਸੁਣ ਸਕਦੇ ਆ ਤੇ ਆਵਾਜ਼ ਤੋਂ ਵੀ ਸੁਣ ਸਕਦੇ ਆ। ਰੱਖ ਦਵਾਂ ਇੱਥੇ। ਤੇ ਨੀਚੇ ਝਰਨਾ ਆ। ਇੱਥੇ ਇੱਕ ਆ ਹੋਰ ਪੀ ਬੀ ਸੱਤ ਸੰਤਾਲੀ ਪੱਚੀ, ਇਹ ਵੀ ਪਹਿਲਾਂ ਆਏ ਹੋਏ ਆ ਥੱਲੇ। ਤੇ ਲੋ ਜੀ, ਤੇ ਤੁਹਾਨੂੰ ਵੀ ਦਿਖਾਉਂਦੇ ਆ ਝਰਨਾ। ਇਹ ਇਸ ਤਰ੍ਹਾਂ ਰਸਤਾ ਜਾ ਹੁੰਦਾ। ਲੋ ਜੀ, ਝਰਨੇ ਨੂੰ ਜਾਣ ਨੂੰ ਰਸਤਾ ਇਹ ਆ। ਇਹ ਦੇਖੋ ਜੀ, ਲੋ ਜੀ, ਅਸੀਂ ਪਹੁੰਚ ਗਏ ਝਰਨੇ ਤੇ। ਤੇ ਜੀ ਹੁਣ ਤੁਹਾਨੂੰ ਦਿਖਾਉਂਦੇ ਆ ਝਰਨਾ। ਤੇ ਇਹ ਆ ਸਾਹਮਣੇ ਜੀ ਝਰਨਾ। ਲੋ ਲੋ ਜੀ, ਕੁਦਰਤੀ ਨਜ਼ਾਰੇ ਤੇ ਬਹੁਤ ਸੋਹਣਾ ਲੱਗਦਾ ਆ। ਤੇ ਇਹ ਆ ਜੀ। ਤੇ ਇੱਥੇ ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ ਹੈਗਾ ਤੇ ਫ੍ਰੀ ਆ ਬਿਲਕੁਲ। ਦੇਖੋ ਨਜ਼ਾਰਾ ਕਿੰਨਾ ਸੋਹਣਾ ਆ ਤੇ ਬਹੁਤ ਸੋਹਣਾ ਲੱਗਦਾ ਆ। ਤੇ ਇੱਕ ਵਾਰੀ ਆਓ ਇੱਥੇ। ਤੇ ਲੋ, ਕੋਈ ਇੱਥੇ ਟਿਕਟ ਨਹੀਂ ਹੈਗੀ, ਕੁਛ ਨਹੀਂ ਹੈਗਾ ਤੇ ਬਹੁਤ ਸੋਹਣਾ ਨਜ਼ਾਰਾ ਲੱਗਦਾ ਹੈ। ਦੇਖੋ ਜੀ, ਇੱਥੇ ਆ ਕੇ ਨਹਾ ਵੀ ਤੁਸੀਂ ਸਕਦੇ ਆ ਨਾ, ਇਸ ਤਰ੍ਹਾਂ ਹੈ ਜੀ। ਪਰ ਇੰਨਾ ਸੋਹਣਾ ਆ। ਉਧਰ ਸਾਹਮਣੇ ਦੇਖੋ ਜੀ, ਉੱਥੇ ਦੇਖਿਆ ਝਰਨਾ ਤੁਹਾਨੂੰ ਦਿਖਾਇਆ, ਇੰਨਾ ਸੋਹਣਾ ਆ। ਤੇ ਜੇ ਤੁਸੀਂ ਇੰਨੇ ਹਨਾ ਆਉਂਦੇ ਆ ਝਰਨੇ 'ਚ ਨਜ਼ਾਰੇ ਕੁਦਰਤੀ ਲੈਣ, ਤੇ ਉਸ ਤੋਂ ਬਾਅਦ ਤੁਸੀਂ ਇਹ ਦੇਖੋ ਜੀ, ਇਹਨਾਂ ਨੇ ਇੱਥੇ ਲੋਕਾਂ ਨੇ ਗੰਦ ਕਿੱਦਾਂ ਪਾਇਆ ਆ ਤੇ ਦੇਖ ਸਕਦੇ ਆ ਨਾ। ਇਹ ਦੇਖੋ ਹਨਾ, ਇਹ ਦੇਖੋ ਵਿੱਚੇ ਪਲਾਸਟਿਕ ਦੀਆਂ ਬੋਤਲਾਂ ਸੁੱਟੀਆਂ ਹੋਈਆਂ ਹੈ ਨਾ। ਆਹ ਦੇਖੋ, ਆਹ ਦੇਖੋ, ਇਹ ਦੇਖੋ, ਇਹ ਦੇਖੋ, ਵਿੱਚੇ ਲੋਕਾਂ ਨੇ ਗੰਦ ਪਾਇਆ ਹੋਇਆ ਆ। ਇਹ ਦੇਖੋ ਬੋਤਲਾਂ, ਇਹ ਦੇਖੋ ਇੱਥੇ ਵੀ ਬੋਤਲਾਂ ਪਈਆਂ ਹੈ ਨਾ। ਜਿੱਥੇ ਇੰਨਾ ਕੁਦਰਤੀ ਨਜ਼ਾਰਾ ਹੈ, ਉਹਨੂੰ ਤੁਸੀਂ ਲੈਣ ਆਉਂਦੇ ਹੋ ਤਾਂ ਉਸ ਤੇ ਬਾਅਦ ਤੁਸੀਂ ਇੱਥੇ ਇੱਦਾਂ ਬੋਤਲਾਂ ਸੁੱਟਦੇ ਆ ਤਾਂ ਕਿੰਨਾ ਗਲਤ ਕੰਮ ਆ ਜੀ। ਤੇ ਦੇਖ ਸਕਦੇ ਆ ਨਾ, ਤੇ ਆਹ ਕੰਮ ਨਾ ਨਾ ਕਰੋ ਤੁਸੀਂ। ਤੇ ਇਹ ਜੇ ਖਾਂਦੇ ਪੀਂਦੇ ਆ, ਇਹਨੂੰ ਆਪਣਾ ਲਿਫਾਫਾ ਡਸਟਬਿਨ ਲੈ ਕੇ ਆਓ, ਡਸਟਬਿਨ 'ਚ ਪਾ ਕੇ ਨਾਲ ਲੈ ਕੇ ਜਾਓ। ਤੇ ਇੰਨਾ ਸੋਹਣਾ ਕੁਦਰਤੀ ਨਜ਼ਾਰਾ ਹੈ, ਉਸ ਨੂੰ ਦੇਖਣ ਆਉਂਦੇ ਆ ਨਾ ਤੇ ਇੰਜੋਏ ਕਰਨ ਆਉਂਦੇ ਆ, ਤੇ ਉਹਦਾ ਇਹ ਮਤਲਬ ਥੋੜ੍ਹੀ ਆ ਕਿ ਤੁਸੀਂ ਆਹ ਗੰਦ ਇੰਨਾ ਪਾ ਕੇ ਜਾਓ। ਜੇ ਖਾਂਦੇ ਪੀਂਦੇ ਇੱਥੇ ਬਹਿ ਕੇ ਤੇ ਖਾਣ ਪੀਣ ਦਾ ਇਹ ਮਤਲਬ ਥੋੜ੍ਹੀ ਹੁੰਦਾ ਕਿ ਗੰਦ ਪਾਓ ਜੀ। ਤੇ ਦੇਖੋ ਇੱਥੇ ਬਹੁਤ ਬੋਤਲਾਂ ਪਈਆਂ ਹੋਈਆਂ, ਕੁਛ ਪਾਣੀ ਵਿੱਚ ਵੀ ਬੋਤਲਾਂ ਪਈਆਂ ਹੋਈਆਂ ਤੇ ਲੋਕ ਨਹੀਂ ਹਟ ਸਕਦੇ, ਲੋਕ ਸੁਧਰ ਨਹੀਂ, ਸਾਡੇ ਪੰਜਾਬੀ ਲੋਕ ਸੁਧਰ ਨਹੀਂ ਸਕਦੇ, ਜੋ ਮਰਜ਼ੀ ਕਰ ਲਓ ਇਹ ਨਹੀਂ ਸੁਧਰ ਸਕਦੇ ਹੈਗੇ ਤੇ ਇੱਦਾਂ ਹੀ ਰਹਿਣਗੇ।
ਦੇਖੋ, ਇਹ ਨੀਚੇ ਬੋਤਲ ਨਾ ਪਈ ਹੈ। ਦੇਖੋ, ਇਹ ਆ ਕੰਮ ਲੋਕਾਂ ਦੇ, ਵਿੱਚ ਹੀ ਪਲਾਸਟਿਕ ਦੀਆਂ ਬੋਤਲਾਂ ਸੁੱਟੀਆਂ ਹੋਈਆਂ ਆ, ਪਾਣੀ ਦੇ ਵਿੱਚ ਹੀ ਲਿਫਾਫੇ ਸੁੱਟੇ ਹੋਏ, ਤੁਸੀਂ ਆਪ ਦੇਖੋ ਜੀ। ਤੇ ਜੇ ਇੰਨਾ ਸਵੱਛ ਪਾਣੀ ਆ ਨਾ, ਇੰਨਾ ਸੋਹਣਾ ਨਜ਼ਾਰਾ ਆ, ਤੇ ਉਹਦੇ ਵਿੱਚ ਤੁਸੀਂ ਆ ਦੇਖੋ, ਇੱਥੇ ਵੀ ਤੁਸੀਂ ਦੇਖੋ ਕਿ ਕਿੱਦਾਂ ਬੋਤਲਾਂ ਸੁੱਟੀਆਂ ਆ। ਦੇਖੋ, ਇਹ ਦੇਖੋ, ਨਾਲ ਹੀ ਉੱਥੇ ਖਾਂਦੇ ਪੀਂਦੇ ਉੱਥੇ ਕੂੜਾ ਕਰਕਟ ਸੁੱਟ ਜਾਂਦੇ ਆ ਤੇ ਬਹੁਤ ਗਲਤ ਕਰਦੇ ਆ ਵੀ, ਹਨਾ। ਇਹ ਦੇਖੋ, ਵਿੱਚ ਹੀ ਲਿਫਾਫੇ ਵਿੱਚ ਹੀ। ਇਹ ਦੇਖੋ ਜੀ, ਇਹ ਦੇਖੋ, ਇਹ ਤੁਸੀਂ ਦੇਖ ਸਕਦੇ ਲਿਫਾਫੇ ਕਿੱਦਾਂ ਸੁੱਟੇ ਹੋਏ ਆ ਜੀ। ਇਹ ਦੇਖੋ, ਤੁਹਾਨੂੰ ਸਾਰਾ ਦਿਖਾਉਣਾ, ਇੰਨਾ ਪਾਣੀ ਸਵੱਛ ਪਾਣੀ, ਬਿਲਕੁਲ ਸ਼ੁੱਧ ਪਾਣੀ ਹੈ ਉਹ। ਤੇ ਔਰ ਗੰਦ ਦੇਖ ਲਓ ਲੋਕਾਂ ਨੇ ਕਿੱਦਾਂ ਪਾਇਆ। ਤੁਸੀਂ ਘਰ ਵੀ ਇਹੀ ਕੁਛ ਆਪਣੇ ਘਰ ਦੇ ਦੇਖੋ, ਵਿੱਚੇ ਲਿਫਾਫੇ ਰੁੜੇ ਜਾਂਦੇ ਆ। ਇਹ ਦੇਖੋ, ਬਿਲਕੁਲ ਦੇਖ ਤੁਸੀਂ ਦੇਖ ਸਕਦੇ ਹੋ ਕੁਦਰਤੀ ਨਜ਼ਾਰਾ ਆ। ਤੇ ਕੋਈ ਪਲਾਸਟਿਕ ਦੀਆਂ ਬੋਤਲਾਂ ਵਿੱਚ ਰੁੜੀਆਂ ਜਾਂਦੀਆਂ ਨਾ। ਤੇ ਜਿੱਦਾਂ ਤੁਹਾਨੂੰ ਦਿਖਾਇਆ ਵੀ ਪਿੱਛੇ ਇੰਨਾ ਸੋਹਣਾ ਹੈ ਨਾ ਉਹ ਆ, ਤੇ ਉਹਦੇ ਵਿੱਚ ਦੇਖੋ, ਆਹ ਦੇਖੋ, ਇਹ ਦੇਖੋ ਕਿੱਦਾਂ ਲੋਕਾਂ ਨੇ ਗੰਦ ਪਾਇਆ ਹੋਇਆ ਆ। ਜੇ ਇੰਜੋਏ ਕਰਨ ਆਉਂਦੇ ਆ, ਇੰਜੋਏ ਕਰਨ ਦਾ ਇਹ ਥੋੜ੍ਹੀ ਮਤਲਬ ਤੁਸੀਂ ਇੱਥੇ ਖਾਓ ਪੀਓ, ਉੱਥੇ ਸੁੱਟ ਕੇ ਚਲ ਜਾਓ। ਦੱਸੋ। ਲੋ ਜੀ, ਅੱਜ ਤਾਂ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਝਰਨੇ ਤੇ, ਜੋ ਠਾਣਾ ਡੈਮ ਦੇ ਕੋਲ ਪੈਂਦਾ ਹੈ ਝਰਨਾ। ਤੇ ਦੇਖੋ ਜੀ, ਇਹਦੇ ਨਜ਼ਾਰੇ ਦੇਖੋ। ਤੇ ਆਹ ਦੇਖੋ, ਪਰ ਗੰਦ ਵੀ ਲੋਕਾਂ ਨੇ ਬਹੁਤ ਪਾਇਆ ਹੋਇਆ ਜੀ। ਤੇ ਇਹ ਦੇਖੋ ਜੀ, ਇਹ ਦੇਖੋ ਲੋਕਾਂ ਨੇ ਗੰਦ ਕਿੰਨਾ ਪਾਇਆ ਹੋਇਆ ਹੈ। ਲੋ ਜੀ, ਬਿਲਕੁਲ ਸਾਫ਼ ਪਾਣੀ, ਪਰ ਲੋਕਾਂ ਨੇ ਤਾਂ ਗੰਦੇ ਹੀ ਪਾ ਕੇ ਰੱਖ ਦਿੱਤਾ ਆ। ਜਾਂ ਆਇੰਗ। ਹਾਂਜੀ ਜੀ, ਜਿੱਥੇ ਤੁਸੀਂ ਕੂਕਾ ਨੈਟ ਜਾਂਦੇ ਆ, ਡੇਢ ਦੋ ਦੋ ਸੌ ਰੁਪਈਆ ਲਾ ਕੇ ਆਉਂਦੇ ਆ ਨਾ, ਇਹ ਦੇਖੋ, ਇਹ ਇੱਦਾਂ ਜਾਂਦੀ ਪਈ ਹੈ ਉਹ ਪਾਣੀ ਝਰਨਾ। ਤੇ ਬਹੁਤ ਸੋਹਣਾ ਨਜ਼ਾਰਾ ਹੈ। ਇੱਥੇ ਆਓ, ਠਾਣਾ ਡੈਮ ਦੇ ਕੋਲ ਪੈਂਦਾ ਹੈ ਝਰਨਾ। ਤੇ ਇੱਥੇ ਆਓ, ਇੱਥੇ ਮਤਲਬ ਕਿ ਨਜ਼ਾਰੇ ਲਓ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ। ਤੇ ਪਰ ਥੋੜ੍ਹੀ ਦੁਨੀਆ ਦਾ ਆਹ ਕੰਮ ਖਰਾਬ ਆ ਕਿ ਲੋਕੀ ਆਹ ਦੇਖੋ ਪਲਾਸਟਿਕ ਦੀਆਂ ਬੋਤਲਾਂ ਕੀ ਹੈ ਨਾ, ਲਿਫਾਫੇ ਕੀ ਹੈ ਨਾ, ਸਭ ਇੱਥੇ ਸੁੱਟ ਜਾਂਦੇ ਖਾ ਪੀ ਕੇ। ਇਹ ਕੰਮ ਗਲਤ ਵਾ। ਤੇ ਉੱਦਾਂ ਤਾਂ ਬਹੁਤ ਸੋਹਣਾ ਲੱਗਦਾ ਪਿਆ।
ਤੇ ਸਫਾਈ ਦਾ ਜੇ ਆਉਂਦੇ ਤਾਂ ਸਫਾਈ ਦਾ ਧਿਆਨ ਵੀ ਰੱਖਣਾ ਚਾਹੀਦਾ ਆ। ਤੇ ਲਓ ਜੀ, ਇਹ ਦੇਖੋ, ਇੱਥੇ ਵੀ ਪਲਾਸਟਿਕ ਦੀਆਂ ਕਿੱਦਾਂ ਸੁੱਟੀਆਂ ਹੋਈਆਂ ਬੋਤਲਾਂ, ਦੇਖੋ ਜੀ। ਇਹ ਇੱਧਰ ਵੀ ਸੁੱਟੀਆਂ ਹੋਈਆਂ। ਇਹ ਦੇਖੋ, ਪਲਾਸਟਿਕ ਦੀਆਂ ਬੋਤਲਾਂ, ਬਹੁਤ ਗੰਦ ਪਾਇਆ ਹੋਇਆ ਪਲਾਸਟਿਕ ਦਾ ਸਮਾਨ ਸੁੱਟ ਕੇ। ਤੇ ਉਹ ਸਾਹਮਣੇ ਵੀ ਤੁਸੀਂ ਦੇਖ ਸਕਦੇ ਹੋ, ਪਲਾਸਟਿਕ ਦੀਆਂ ਬੋਤਲਾਂ ਬਹੁਤ ਸੁੱਟੀਆਂ ਹੋਈਆਂ ਆ। ਤੇ ਕੁੱਕਾ ਨੇੜ ਨਾ ਜਾਓ, ਕਿਉਂਕਿ ਕੁੱਕਾ ਨੇੜ ਡੇਢ ਦੋ ਸੌ ਰੁਪਇਆ ਤੁਸੀਂ ਲਾਉਂਦੇ ਆ। ਇੱਥੇ ਫ੍ਰੀ ਦੇ ਨਜ਼ਾਰੇ ਲਓ ਤੇ ਇੱਕ ਵਾਰੀ ਇੱਥੇ ਆਓ। ਜਾਣ ਨਾਲੋਂ ਜੀ ਇੱਕ ਵਾਰੀ ਆਓ ਇੱਥੇ, ਠਾਣਾ ਡੈਮ ਦੇ ਕੋਲ ਆ ਝਰਨਾ, ਬਹੁਤ ਸੋਹਣਾ ਆ। ਤੇ ਕੁੱਕਾ ਨੇੜ ਦੇ ਨਜ਼ਾਰੇ ਲਓ ਇੱਥੇ ਆ ਕੇ, ਤੇ ਫ੍ਰੀ 'ਚ ਹੀ, ਕੋਈ ਪੈਸਾ ਨਹੀਂ ਲੱਗਦਾ, ਕੁਛ ਨਹੀਂ ਜੀ। ਇਹ ਦੇਖੋ, ਫ੍ਰੀ 'ਚ ਨਜ਼ਾਰੇ ਲਓ। ਦੇਖੋ ਜੀ, ਕਿੱਦਾਂ ਗੰਦ ਪਾਇਆ ਲੋਕਾਂ ਨੇ। ਇਹ ਦੇਖੋ, ਬੋਤਲਾਂ ਕਿੱਦਾਂ ਸੁੱਟੀਆਂ ਹੋਈਆਂ ਆ। ਇਹ ਦੇਖੋ, ਪਾਣੀ ਦੇ ਵਿੱਚ ਰੁੜ ਰੁੜ ਕੇ ਆਉਂਦੀਆਂ ਬੋਤਲਾਂ। ਇਹ ਦੇਖੋ ਜੀ, ਇਹ ਦੇਖੋ, ਇਹ ਦੇਖੋ ਜੀ, ਕਿੱਦਾਂ ਗੰਦ ਪਾਇਆ ਵਿੱਚ। ਇੰਨਾ ਸਵੱਛ ਪਾਣੀ ਆ ਇੱਥੇ, ਤੁਸੀਂ ਦੇਖ ਵੀ ਸਕਦੇ ਹੋ ਪਾਣੀ ਕਿੰਨਾ ਸ਼ੁੱਧ ਪਾਣੀ ਆ, ਤੇ ਇਹਦੇ ਵਿੱਚ ਗੰਦ ਕਿੱਦਾਂ ਲੋਕਾਂ ਨੇ ਪਾਇਆ। ਦੇਖੋ, ਇਹ ਦੇਖੋ, ਪਲਾਸਟਿਕ ਦੇ ਲਿਫਾਫੇ ਹੈ ਨਾ। ਤੇ ਇਹ ਦੇਖੋ, ਪਲਾਸਟਿਕ ਦੀਆਂ ਬੋਤਲਾਂ, ਲਿਫਾਫੇ ਵਿੱਚੇ ਸੁੱਟੇ ਹੋਏ ਆ। ਦੁਨੀਆ ਸੁਧਰ ਨਹੀਂ ਸਕਦੀ, ਇਹ ਆ ਗੱਲ ਕਿ ਦੁਨੀਆ ਸੁਧਰ ਨਹੀਂ ਸਕਦੀ ਹੈਗੀ। ਇੱਧਰ ਦੇਖੋ, ਇਹ ਦੇਖੋ, ਗੰਦ ਲੋਕਾਂ ਨੇ ਜ਼ਿਆਦਾ ਪਾਇਆ, ਵਿੱਚੇ ਸੁੱਟ ਦਿੰਦੇ ਪਾਣੀ ਦੇ। ਇਹ ਵੀ ਗਲਤ ਕੰਮ ਕਰਦੇ ਆ ਜਿਹੜੇ ਆਉਂਦੇ ਆ ਨਾ। ਤੇ ਜੇ ਤੁਸੀਂ ਖਾਣ ਪੀਣ ਆਉਂਦੇ ਆ, ਖਾ ਪੀ ਕੇ ਤੇ ਤੁਸੀਂ ਫਿਰ ਆਪਣਾ ਲੈ ਕੇ ਜਾਓ ਨਾ ਖਲਾਰਾ, ਨਾਲ ਪਾ ਕੇ ਲੈ ਕੇ ਜਾਓ। ਤੇ ਬਿਲਕੁਲ ਨੈਚੁਰਲ ਕੁਦਰਤੀ ਹੈ, ਤੇ ਤੁਸੀਂ ਦੇਖ ਵੀ ਸਕਦੇ ਨੈਚੁਰਲ ਕੁਦਰਤੀ ਹੈ। ਤੇ ਇਹ ਦੇਖੋ, ਇੱਥੇ ਤੁਹਾਨੂੰ ਪਹਿਲਾਂ ਵੀ ਦਿਖਾਈ ਸੀ ਇਹ ਬੋਤਲ। ਇਹ ਦੇਖੋ ਜੀ, ਇਹ ਆ ਲੋਕਾਂ ਦੇ ਹਾਲ, ਇੱਥੇ ਬੋਤਲਾਂ ਸੁੱਟ ਕੇ ਚਲ ਜਾਂਦੇ ਆ। ਤੇ ਆਪਣਾ ਸਮਾਨ ਜੇ ਤੁਸੀਂ ਆਉਂਦੇ ਆ ਤੇ ਨਾਲ ਲੈ ਕੇ ਜਾਓ ਨਾ। ਤੇ ਜਿੱਦਾਂ ਕਿ ਇੱਥੇ ਆ ਬੋਰਡ ਵੀ ਲੱਗੇ ਹੋਏ ਆ, ਬੋਰਡ ਵੀ ਲੋਕਾਂ ਨੇ ਤੋੜ ਤੋੜ ਕੇ ਸੁੱਟ ਦਿੱਤੇ ਆ। ਤੇ ਬਿਲਕੁਲ ਕੁਦਰਤੀ ਆ ਨਜ਼ਾਰੇ, ਨੈਚੁਰਲ ਆ ਜੀ। ਇਹ ਦੇਖੋ ਜੀ, ਜੇ ਤੁਸੀਂ ਕਹੋ ਤਾਂ ਇੱਥੇ ਵੀ ਦੇਖੋ ਖਲਾਰਾ ਕਿੱਦਾਂ ਪਾਇਆ ਲੋਕਾਂ ਨੇ। ਇਹ ਦੇਖੋ, ਖਾ ਪੀ ਕੇ ਇੱਥੇ ਸੁੱਟ ਦਿੱਤਾ, ਇੱਥੇ ਖਾ ਲਿਆ ਪੀ ਲਿਆ, ਇੱਥੇ ਸੁੱਟ ਦਿੱਤਾ। ਇਹ ਵੀ ਕੰਮ ਗਲਤ ਵਾ। ਜੇ ਤੁਸੀਂ ਖਾਂਦੇ ਪੀਂਦੇ ਆ ਤੇ ਇੱਥੇ ਕਾਹਤੇ ਖਲਾਰਾ ਪਾਉਂਦੇ ਆ ਨਾ, ਹਨਾ? ਇਹ ਨਾਲ ਲੈ ਕੇ ਜਾਓ ਆਪਣਾ ਖਲਾਰਾ। ਇਹ ਵੀ ਜੋੜੀ ਜਿਹੜੀ ਆਈ ਓ ਆ, ਇਹਨਾਂ ਨੇ ਵੀ ਖਾਧਾ ਪੀਤਾ ਤੇ ਇਹਨਾਂ ਨੇ ਵੀ ਖਲਾਰਾ ਇੱਥੇ ਪਾ ਦਿੱਤਾ ਆ। ਇਹਨਾਂ ਦੇ ਹੀ ਪਏ ਆ ਲਿਫਾਫੇ। ਆਹ ਦੇਖੋ, ਦੇਖੋ ਆਹ ਲਿਫਾਫੇ, ਆਹ ਬੋਤਲਾਂ ਥੱਲੇ ਪਈਆਂ ਆ ਇਹਨਾਂ ਦੀਆਂ, ਹਨਾ। ਤੇ ਇਹ ਆਹ ਬੰਦੇ ਖਾਂਦੇ ਸੀ, ਇਹ ਬੈਠੇ ਸੀ ਇੱਥੇ ਖਾਂਦੇ, ਇਹਨਾਂ ਨੇ ਇੱਥੇ ਸੁੱਟ ਦਿੱਤਾ। ਉਹ ਬੋਤਲਾਂ ਭੱਜੀਆਂ ਪਈਆਂ ਆ। ਇਹ ਦੇਖੋ, ਇੱਧਰ ਬੋਤਲਾਂ ਭੱਜੀਆਂ ਪਈਆਂ ਆ। ਇਹ ਇੰਨਾ ਸੋਹਣਾ ਝਰਨਾ ਹੈ ਜਿਹੜਾ ਤੁਹਾਨੂੰ ਦਿਖਾਇਆ, ਸਾਹਮਣੇ ਝਰਨਾ ਆ ਤੇ ਇੰਨਾ ਸੋਹਣਾ ਝਰਨਾ ਹੈ, ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਇੰਨਾ ਲੋਕੀ ਗੰਦ ਪਾਉਂਦੇ ਆ ਤੇ ਗੰਦ ਨਹੀਂ ਪਾਉਣਾ ਚਾਹੀਦਾ ਹੈਗਾ। ਇਹ ਦੇਖੋ ਕਿੰਨਾ ਸੋਹਣਾ ਲੱਗਦਾ, ਕੁਦਰਤੀ ਨਜ਼ਾਰਾ ਆ ਜਿੱਥੇ ਲੋਕੀ ਗੰਦ ਪਾ ਕੇ ਚਲ ਜਾਂਦੇ ਆ। ਦੇਖੋ ਜੀ, ਹੈਂ ਕੋਈ ਨੀ। ਤੇ ਇਸ ਤਰ੍ਹਾਂ ਆ, ਗੰਦ ਨਹੀਂ ਪਾਉਣਾ ਚਾਹੀਦਾ। ਜੇ ਕੁਦਰਤੀ ਨਜ਼ਾਰੇ ਲੈਣ ਆਉਂਦੇ ਤਾਂ ਗੰਦ ਨਾ ਪਾਓ ਇੱਥੇ। ਤੇ ਇਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਜ਼ਾਰਾ ਕੁਦਰਤੀ ਹੈ ਨਾ, ਤੇ ਦੇਖ ਸਕਦੇ ਹੋ ਤੁਸੀਂ। ਲੋ ਜੀ, ਦੇਖੋ ਕੁਦਰਤੀ ਪਾਣੀ ਆ, ਨੈਚੁਰਲ ਪਾਣੀ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ ਡਿੱਗਦਾ ਪਿਆ ਝਰਨਾ, ਕਿੰਨਾ ਪਿਆਰਾ ਲੱਗਦਾ ਪਿਆ ਆ। ਤੇ ਲੋ ਜੀ, ਇਹ ਦੇਖੋ, ਇੱਥੇ ਕੋਈ ਪੈਸਾ ਨਹੀਂ ਲੱਗਦਾ, ਕੋਈ ਰੁਪਈਆ ਨਹੀਂ ਲੱਗਦਾ, ਫ੍ਰੀ ਆ। ਜਿੱਦਾਂ ਕੁੱਕਾ ਨੇ ਡੇਢ ਦੋ ਸੌ ਰੁਪਈਆ ਲੈਂਦੇ, ਇੱਥੇ ਕੋਈ ਪੈਸਾ ਨਹੀਂ ਹੈਗਾ। ਆਓ, ਇੰਜੋਏ ਕਰੋ, ਪਰ ਗੰਦ ਨਾ ਪਾਓ ਇੱਥੇ, ਕਿਉਂਕਿ ਪਿੱਛੇ ਦਿਖਾਇਆ ਤੁਹਾਨੂੰ ਗੰਦ ਬਹੁਤ ਲੋਕਾਂ ਨੇ ਪਾਇਆ। ਗੰਦ ਨਾ ਪਾਓ ਇੱਥੇ ਆ ਕੇ, ਸਫਾਈ ਦਾ ਵੀ ਧਿਆਨ ਰੱਖੋ। ਜੇ ਆਣੇ ਆ ਤੇ ਸਫਾਈ ਦਾ ਜ਼ਰੂਰ ਧਿਆਨ ਰੱਖੋ। ਤੇ ਉੱਪਰ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਪਾਣੀ, ਝਰਨਾ ਬਹੁਤ ਸੋਹਣਾ ਡਿੱਗਦਾ ਪਿਆ ਹੈ ਜੀ।
ਪੱਥਰ ਹੀ ਆ।
ਆ ਪੱਥਰ ਹੀ ਆ, ਪੱਥਰ ਦਾ ਹੀ ਆ।
ਪੱਥਰ ਦੇ ਬਣ ਕੱਟ ਕੱਟ ਬਣੇ ਹੋਏ।
ਹਾਂ, ਚਲੋ ਕਿੱਥੋਂ ਪਾਣੀ
ਇਹਦਾ ਪਾਣੀ ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਪੱਥਰ ਬਣ ਜਾਂਦਾ।
ਹੂੰ
ਜੇ ਕਿਤੇ ਅਚਾਨਕ ਉੱਧਰ ਉਹ ਦੇਖੋ ਥੱਲੇ ਆਊ।
ਹੂੰ
ਉਹ ਉੱਪਰ ਵੀ ਬਣਾ ਕੇ ਆਉਣਾ।
ਹੂੰ।
ਦੇਖੋ ਜੀ, ਇਹ ਹੈਗੀ ਆ ਕੀ ਇਹ ਗਲੋ ਤਾਂ ਨਹੀਂ ਕਿਤੇ?
ਗਲੋ ਹੀ ਆ।
ਹੈਂ?
ਹਾਂ।
ਹਨਾ?
ਗਲੋ ਆ।
ਵਾਕਿਆ ਸਹੀ ਗੱਲ ਆ, ਮੈਂ ਸੱਚੀ ਆ ਫਿਰ।
ਗਲੋ ਗਲੋ ਆ, ਸੁੱਕੀ ਆ ਪਰ।
ਸੁੱਕੀ ਹੋ ਆ ਨਾ?
ਆਹੋ।
ਇਹ ਦੇਖੋ ਜੀ, ਗਲੋ ਆ, ਗਲੋ। ਗਲੋ ਲੈਣੀ ਆ ਤੇ ਇੱਥੇ ਆ ਜਾਓ, ਇੱਥੋਂ ਝਰਨੇ ਦੇ ਕੋਲ ਲੱਗੀ ਉਹ ਗਲੋ ਦਾ ਝਾੜਾ। ਲੋ ਜੀ, ਦੇਖੋ ਜੀ, ਇਹ ਲੋਕਾਂ ਇੰਜੋਏ ਕਰਨਾ ਹੈ, ਚਿਕਨ ਖਾਣ ਆਏ ਆ ਇੱਥੇ ਤੇ ਇੰਜੋਏ ਕਰਨ ਆਏ ਆ, ਦੇਖੋ ਜੀ। ਤੇ ਹੈਂ ਰਸੋਈ ਤੋਂ ਕਹਿੰਦੇ ਰਸੋਈ ਤੋਂ ਆਏ ਆ ਜੀ ਅਸੀਂ। ਇਹ ਖਾਣ ਲੱਗੇ ਆ, ਦੂਜਾ ਸਮਾਨ ਬਣਾਉਣ ਲੱਗੇ ਆ ਜੀ, ਦੇਖੋ ਜੀ। ਤੇ ਕਿੱਥੋਂ ਆਏ ਆ ਕੁੱਕ ਸਾਹਿਬ? ਅੱਛਾ ਜੀ, ਅੱਛਾ, ਪਹਿਲੀ ਵਾਰ ਆਏ ਆ? ਅੱਛਾ, ਇਹ ਦੇਖੋ ਜੀ, ਇਹ ਇੰਜੋਏ ਕਰ ਰਹੇ ਆ, ਛੋਟਾ ਜਿਹਾ ਬੱਚਾ ਵੀ ਇੰਜੋਏ ਕਰ ਰਿਹਾ, ਦੇਖੋ। ਤੇ ਬਹੁਤ ਸੋਹਣਾ ਨਜ਼ਾਰੇ ਆ, ਜ਼ਰੂਰ ਆਓ ਇੱਕ ਵਾਰੀ। ਹਾਂ, ਲੋ ਜੀ, ਅਸੀਂ ਜਿਸ ਵੇਲੇ ਝਰਨੇ ਤੋਂ ਆਉਂਦੇ ਪਏ ਸੀ ਤੇ ਦੇਖੋ ਜੀ, ਇਹ ਵੀ ਮਕਾਨ ਬਣਿਆ ਹੋਇਆ ਪੱਥਰਾਂ ਦਾ, ਤੇ ਜ਼ਰੂਰ ਕੋਈ ਨਾ ਕੋਈ ਇੱਥੇ ਰਹਿੰਦਾ ਹੋਊਗਾ। ਹਾਂ, ਇਹ ਦੇਖੋ ਜੀ, ਮਕਾਨ ਵਾ, ਮਕਾਨ ਬਣਿਆ ਹੋਇਆ, ਢਹਿ ਢੂ ਗਿਆ ਆ ਤੇ ਬਣਿਆ ਵੀ ਪੱਥਰਾਂ 'ਚ ਵਾ। ਤੇ ਜ਼ਰੂਰ ਕਿਸੇ ਟਾਈਮ ਕੋਈ ਇੱਥੇ ਰਹਿੰਦਾ ਵੀ ਹੋਣਾ, ਜਿੱਦਾਂ ਉਹ ਸਾਹਮਣੇ ਵੀ ਛੱਡ ਗਏ ਉਹ ਮਕਾਨ, ਹਨਾ। ਤੇ ਜਿੱਦਾਂ ਪਤਾ ਲੱਗਾ ਕਿ ਇੱਥੇ ਬਾਘ ਚੀਤੇ ਜ਼ਿਆਦਾ ਹੈ, ਉਸ ਕਰਕੇ ਜ਼ਰੂਰ ਇੱਥੇ ਛੱਡ ਗਏ ਹੋਊਗੇ, ਕਿਉਂਕਿ ਰਸਤਾ ਵੀ ਬਿਲਕੁਲ ਸੇਫ ਨਹੀਂ ਹੈਗਾ ਇਹੋ। ਤੇ ਇਹ ਦੇਖੋ, ਇਹ ਢਹਿ ਗਿਆ ਆ ਤੇ ਉਹ ਸਾਹਮਣੇ ਮਕਾਨ, ਉਹ ਵੀ ਇੱਦਾਂ ਹੀ ਢਹਿ ਗਿਆ ਹੈ ਮਕਾਨ। ਤੇ ਤੇ ਉਹ ਸਾਹਮਣੇ ਹੈਗਾ ਖੂਹ, ਉਹ ਵੀ ਦੇਖਦੇ ਜਾ ਕੇ। ਲੋ ਜੀ, ਇੱਥੇ ਸਾਹਮਣੇ ਹੈਗਾ ਖੂਹ ਤੇ ਦੇਖਦੇ ਆ। ਹੈਗਾ ਪਾਣੀ? ਹਾਂ। ਲੋ ਜੀ, ਆ ਦੇਖੋ ਜੀ, ਖੂਹ ਦੇ ਵਿੱਚ ਪਾਣੀ ਆ ਇਹੋ। ਤੇ ਦੇਖੋ, ਪਰ ਇੱਥੇ ਨਾ ਰਹਿੰਦੇ ਹੋਣੇ ਕਿਤੇ ਨਾ ਕਿਤੇ ਨਾ ਕੋਈ ਰਹਿੰਦਾ ਹੋਣਾ ਆ। ਹਾਂ, ਹੁਣ ਜਿੱਦਾਂ ਇੱਥੇ ਵਸੋਂ ਵੀ ਹੈ ਨਹੀਂ ਉਹ, ਤੇ ਜਗ੍ਹਾ ਵੀ ਸੇਫ ਨਹੀਂ ਹੈਗੀ। ਇਹ ਦੇਖੋ ਜੀ, ਖੂਹ 'ਚ ਪਾਣੀ ਆ ਤੇ ਜਿੱਦਾਂ ਉਹ ਦੱਸਿਆ ਉਹ ਵੀ ਢਹਿ ਗਿਆ ਤੇ ਉਹ ਮਕਾਨ ਵੀ ਕੋਈ ਨਹੀਂ ਉੱਥੇ ਰਹਿੰਦਾ, ਉਹ ਵੀ ਢਹਿ ਢੂ ਗਿਆ ਹੈ।
ਆ ਨਹਾਉਣ ਨੂੰ ਬਾਥਰੂਮ ਬਣਾਇਆ।
ਹੈਂ?
ਪਰੇ ਬਾਥਰੂਮ ਬਣਾਇਆ ਨਹਾਉਣ ਨੂੰ।
ਹਾਂ ਹਾਂ, ਕਿੱਧਰ?
ਹੂੰ, ਆਹ ਤਾਂ ਕਰ ਲਾ।
ਅੱਛਾ, ਹਾਂ, ਫਿਰ ਖੂਹ ਦੇ ਨਾਲ। ਇਹ ਦੇਖੋ, ਜਿਹੜੇ ਮਤਲਬ ਉਹ ਹਾਂ, ਆਹ ਬਾਥਰੂਮ ਹੈ, ਜਿਹਨਾਂ ਦਾ ਉਹ ਮਕਾਨ ਹੋਊਗਾ ਨਾ, ਉਹਨਾਂ ਨੇ ਇੱਥੇ ਆ ਕੇ ਬਣਾਇਆ ਬਾਥਰੂਮ ਵਗੈਰਾ, ਹਨਾ, ਖੂਹ ਦੇ ਨਾਲ ਹੀ। ਇਹ ਦੇਖੋ, ਹੈਂ,
ਇੱਥੇ ਵੱਸਦੇ ਹੋਣੇ।
ਹੂੰ ਤੇ ਉਹ ਸਾਹਮਣੇ ਵੀ ਮਕਾਨ ਹੈਗਾ, ਉਹ ਵੀ ਢਹਿ ਗਿਆ ਆ। ਉਹ ਦੇਖੋ, ਇਹ ਵੀ ਮਕਾਨ ਢਹਿ ਗਿਆ ਹੋਇਆ ਤੇ ਰਹਿੰਦੇ ਜ਼ਰੂਰ ਹੋਊਗੇ ਕਿਸੇ ਸਮੇਂ 'ਚ, ਦੇਖਦੇ ਜਾ ਕੇ। ਆ ਵੀ ਦੇਖੋ, ਆ ਵੀ ਮਕਾਨ ਹੀ ਆ। ਇਹ ਦੇਖੋ ਕਮਰਾ ਹੈ ਵੀ ਤੇ ਢਹਿ ਗਿਆ ਆ। ਇਹ ਦੇਖੋ ਜੀ, ਇਹ ਵਾਲਾ ਕਹਿੰਦੀ ਆ, ਇਹ ਵੀ ਦੇਖੋ ਕਮਰਾ ਆ ਹਨਾ, ਢਹਿ ਗਿਆ ਹੈਂ।
ਮਕਾਨ ਬਣਾਇਆ ਸੇਠਾਂ ਵਾਲਾ, ਆ ਸੇਠਾਂ ਵਾਲਾ ਮਕਾਨ ਕਿੰਨਾ ਸੋਹਣਾ ਬਣ ਪਿਆ ਉਹ, ਛੱਡ ਕੇ ਚੱਲ ਗਏ ਉਹ ਲੋਕ।
ਹਾਂ ਹਾਂ, ਇਹ ਦੇਖੋ ਜੀ, ਇੱਧਰ ਵੀ ਤੇ ਮਕਾਨ ਬਣਿਆ ਆ। ਤੇ ਅੱਜ ਮਾੜੇ ਚਲੀ ਕਾਹਦੇ
ਨਾ ਨਾ ਨਾ, ਅੰਦਰ ਕੀ ਕਰਨਾ, ਆ ਜਾ।
ਦੇਖਣ
ਨਾ, ਅੰਦਰ ਕੋਈ ਜਾਨਵਰ ਜਨਵਰ ਹੋਵੇ ਮੈਂ ਤੁਹਾਨੂੰ ਰਾਹ ਲੱਭਣਾ।
ਨਹੀਂ ਹੋਇਆ। ਆ ਜਾਓ, ਜਿੱਥੇ ਇੱਥੇ ਤੱਕ ਆਏ ਤੇ ਜਾਨਵਰ ਹੈ, ਜਾਨਵਰ ਨੂੰ ਅਸੀਂ ਫੜ ਲਾਂਗੇ। ਇਹ ਦੇਖੋ ਜੀ, ਇਹ ਦੇਖੋ ਜੀ ਮਕਾਨ ਆ, ਜਿੰਦਰੇ ਲੱਗੇ ਹੋਆ। ਤੇ ਲੋ ਜੀ, ਇਹ ਦੇਖੋ ਜੀ, ਤੇ ਰਾਧਾ ਸਵਾਮੀ ਦੀ ਫੋਟੋ ਉਹ ਪਈ ਹੈ ਸਾਹਮਣੇ, ਤੇ ਜ਼ਰੂਰ ਦੇਖ ਦਿਖਦੀ ਹੋਊਗੀ। ਤੇ ਬਾਕੀ ਮਕਾਨ ਤੇ ਢਿੱਠ ਗਿਆ ਆ, ਪੂਰੀ ਤਰ੍ਹਾਂ ਢਿੱਠ ਗਿਆ ਹੈ। ਮਿੱਟੀ ਦਾ ਬਣਿਆ ਹੋਇਆ ਮਕਾਨ ਤੇ ਲਪਾਈ ਮਿੱਟੀ ਦੀ ਹੈ। ਕਮਰੇ ਨੂੰ ਵੈਸੇ ਜਿੰਦਾ ਲੱਗਾ ਹੋਇਆ। ਤੇ ਦੇਖੋ ਢਿੱਠ ਗਿਆ ਆ, ਉਧਰ ਵੀ ਲੋਕ ਲੱਗਾ ਹੋਇਆ ਤੇ ਢਹਿ ਢੂ ਗਏ ਉਹ ਮਕਾਨ ਤੇ ਛੱਡ ਗਏ ਉਹ, ਦੱਸੋ ਨਾ। ਤੇ ਜਿੱਦਾਂ ਪਿੱਛੇ ਅਸੀਂ ਆਏ ਵੀ, ਪਿੱਛੇ ਮਤਲਬ ਕਿ ਸਾਨੂੰ ਦੱਸਿਆ ਵੀ ਜਦੋਂ ਤੁਰੇ ਸੀ, ਉਹਨਾਂ ਨੇ ਕਿਹਾ ਸੀ ਕਿ ਹਾਂ ਵੀ ਉੱਥੇ ਬਾਘ ਚੀਤੇ ਬਹੁਤ ਰਹਿੰਦੇ ਆ। ਤੇ
ਇਹ ਰਸੋਈ ਆ।
ਇੱਦਾਂ ਹੀ ਰਸੋਈ ਆ ਤੇ ਇਹ ਵੀ ਟਿੱਠ ਟੁੱਟ ਗਈ ਉਹ। ਲੋ ਜੀ, ਤੇ ਇਹ ਦੋ ਕਮਰੇ ਆ, ਬਿਲਕੁਲ ਟਿੱਠ ਗਏ ਉਹ। ਦੇਖੋ ਜੀ ਹਨਾ, ਕਿੰਨਾ ਬੰਦਾ ਚਾਵਾਂ ਨਾਲ ਬਣਾਉਂਦਾ ਤੇ ਢਹਿ ਢੂ ਗਏ ਉਹ।
ਆ ਜਾ।
ਲੋ ਜੀ, ਇਸ ਤਰ੍ਹਾਂ ਆ। ਇਹ ਦੇਖੋ, ਜੇ ਦੇਖਣ ਨੂੰ ਕਿਹਾ ਜਾਵੇ ਤਾਂ ਇੱਥੇ ਕਿਹੜਾ ਕੋਈ ਮਤਲਬ ਕਿ ਸਾਧਨ ਵੀ ਹੈ ਨਹੀਂ, ਕੋਈ ਆ ਨਹੀਂ ਜਾ ਨਹੀਂ ਸਕਦਾ ਹੈਗਾ। ਬਹੁਤ ਮੁਸ਼ਕਿਲ ਆਉਣਾ ਜਾਣਾ। ਤੇ ਫਿਰ ਕੋਈ ਦੇਖ ਲਓ, ਬਿਲਕੁਲ ਮਕਾਨ ਬਣਿਆ ਹੋਇਆ ਸਾਰਾ ਹਨਾ, ਤੇ ਢਹਿ ਹੁਣ ਤਾਂ ਢਹਿ ਢੂ ਗਏ ਉਹ ਆ ਤੇ ਛੱਡ ਕੇ ਚਲ ਗਏ ਉਹ ਮਕਾਨ। ਤੇ ਇਹ ਵੀ ਆ ਇੱਧਰ, ਹਾਂ, ਤੇ ਇੱਧਰ ਵੀ ਇੱਦਾਂ ਹੀ ਆ।
ਟੀਨਾਂ ਪਈਆਂ ਹੋਣੀਆਂ ਦੇ
ਤੇ ਉਹ ਸਾਹਮਣੇ ਦਿਖਾਇਆ, ਉਹ ਵੀ ਇਸ ਤਰ੍ਹਾਂ ਹੀ ਆ ਜੀ।
ਆ ਏਦਾਂ ਗੋਦੀ ਆਹ ਦੇ ਬਣੀ ਆਹ ਦੇ ਕਿਸੇ ਸਮੇਂ ਤੇ ਉਹ ਬਣੀ ਆ।
ਹੈਂ, ਹਾਂ, ਬਗਲਾ ਕੀਤਾ ਆ, ਜਿੱਦਾਂ ਬਗਲਾ ਕੀਤਾ ਹੁੰਦਾ ਸੀ, ਉਹ ਆ ਚੀਜ਼।
ਬਗਲਾ ਕੀਤਾ ਹਾਂ।
ਤੇ ਢਹਿ ਢੂ ਗਿਆ, ਕੋਈ ਇੱਥੇ ਰਹਿੰਦਾ ਨਹੀਂ ਹੈਗਾ ਜੀ। ਇਹ ਅਸੀਂ ਝਰਨੇ ਤੇ ਜਦੋਂ ਆਏ ਆ ਤੇ ਫਿਰ ਦੇਖਿਆ ਆ। ਆਹ ਦੇ ਇੱਦਾਂ ਦਾ ਦੇਖੋ ਬਣਿਆ ਆ ਹਨਾ, ਇੱਦਾਂ ਬਣੇ ਹੋਏ ਆ ਕਮਰੇ ਹੈਂ। ਸਾਨੂੰ ਮਿਲੀਆਂ ਪਹਾੜਾਂ ਦੇ ਵਿੱਚ ਸ਼ੇਰ ਬਾਘ ਦੀਆਂ ਗੁਫਾਵਾਂ। ਲੋ ਜੀ, ਦੇਖੋ ਜੀ, ਬਾਘ ਦੀਆਂ ਗੁਫਾਵਾਂ, ਅੰਦਰ ਨੂੰ ਕਾਫੀ ਰਸਤਾ ਹੈ ਦੇਖਣ ਵਾਲਾ ਆ, ਦੇਖੋ ਜੀ, ਪਰ ਅਸੀਂ ਅੰਦਰ ਨਹੀਂ ਜਾ ਸਕਦੇ, ਕੀ ਕਰੀਏ।
ਇਹਨਾਂ ਦੇ ਵਿੱਚ ਬਾਘ ਆ ਕੇ ਇੱਥੇ ਰਹਿੰਦੇ ਆ, ਚੀਤੇ, ਸ਼ੇਰ, ਬਾਘ ਇੱਥੇ ਹੀ ਆ ਜੀ ਰਹਿੰਦੇ ਆ ਜੀ। ਇਹ ਆ ਬਾਘ, ਚੀਤੇ, ਸ਼ੇਰਾਂ ਦੀਆਂ ਗੁਫਾਵਾਂ। ਲੋ ਜੀ, ਇੱਥੇ ਬਾਘ, ਸ਼ੇਰ, ਚੀਤੇ ਵਗੈਰਾ ਇੱਥੇ ਹੀ ਰਹਿੰਦੇ ਆ, ਇਹਨਾਂ ਦੇ ਗੁਫਾਵਾਂ ਆ। ਤੇ ਦੇਖ ਸਕਦੇ ਆ ਤੁਸੀਂ ਕੈਮਰੇ ਵਿੱਚ ਜੀ ਬਾਘ ਦੀਆਂ ਗੁਫਾਵਾਂ, ਚੀਤੇ ਸ਼ੇਰਾਂ ਦੀਆਂ ਗੁਫਾਵਾਂ। ਦੇਖੋ ਜੀ, ਪਿੱਛੇ ਵੀ ਤੁਹਾਨੂੰ ਦਿਖਾਈ ਹੈ, ਪਰੇ ਤੱਕ ਡੂੰਘੀ ਗੁਫਾ ਆ, ਦੇਖ ਸਕਦੇ ਆ। ਤੇ ਵਲ ਜਿਹਾ ਪੈ ਗਿਆ, ਉਹ ਸਾਨੂੰ ਦਿਸਦੀ ਪਈ ਹੈ, ਤੁਹਾਨੂੰ ਸ਼ਾਇਦ ਕੈਮਰੇ 'ਚ। ਸੱਚੀ ਗੱਲ ਵਾ, ਬਹੁਤ ਡੂੰਘੀ ਆ ਪਿੱਛੇ ਨੂੰ ਹੈ, ਬਿਲਕੁਲ ਪਿੱਛੇ ਨੂੰ ਬਹੁਤ ਡੂੰਘੀ ਆ। ਇਹ ਦੇਖੋ ਜੀ, ਬਾਘ, ਚੀਤੇ, ਸ਼ੇਰਾਂ ਦੀਆਂ ਗੁਫਾਵਾਂ ਸਾਨੂੰ ਮਿਲੀਆਂ ਰਾਹ ਦੇ ਵਿੱਚੋਂ ਜੀ। ਇਹ ਦੇਖੋ ਜੀ, ਤੇ ਇਹ ਆ ਬਾਘ, ਸ਼ੇਰ, ਚੀਤਿਆਂ ਦੀਆਂ ਗੁਫਾਵਾਂ ਜੋ ਸਾਨੂੰ ਇੱਥੇ ਮਿਲੀਆਂ ਆ ਜੀ। ਇੱਧਰ ਇੱਕ ਹੋਰ ਗੁਫਾ ਸਾਨੂੰ ਮਿਲੀ ਆ, ਇਹ ਵੀ ਬਾਘ ਦੀ ਗੁਫਾ ਆ, ਚੀਤੇ ਸ਼ੇਰ ਦੀ ਜ਼ਰੂਰ ਹੋ ਸਕਦੀ ਹੈ ਗੁਫਾ ਜੀ। ਜ਼ਰੂਰ ਵੀ ਦੇਖੋ ਜੀ, ਵਿੱਚ ਬੋਲ ਰਿਹਾ ਹੈ ਬਾਘ ਜੀ, ਜ਼ਰੂਰ ਦੇਖ ਸਕਦੇ ਹੋ ਤੁਸੀਂ ਜੀ। ਨਜ਼ਦੀਕ ਤੋਂ ਅਸੀਂ ਨਹੀਂ ਲਾਗੇ ਜਾ ਸਕਦੇ ਤੇ ਅਸੀਂ ਜ਼ਰੂਰ ਇੱਥੋਂ ਦਿਖਾਵਾਂਗੇ ਤੁਹਾਨੂੰ। ਉਹ ਜੀ, ਚਲੋ ਜੀ।